ਸ਼ੁਰੂ ਤੋਂ ਹੀ ਮੈਂ ਮੇਰਾ ਸ਼ੌਂਕ ਸੀ ਕਿਸਾਨ ਮੇਲੇ ਵੇਖਣ ਦਾ, ਉੱਥੋਂ ਹੀ ਮੈਂ ਜਿਹੜੀ ਇਹ ਜਾਣਕਾਰੀ ਹਾਸਲ ਕਰਕੇ ਤੇ ਪਾਪੂਲਰ ਦੀ ਜਿਹੜੀ ਆ ਉਹ ਅੱਜ ਤੋਂ ਕੋਈ ਤੀਹ ਸਾਲ ਪਹਿਲਾਂ ਜਿਹੜੀ ਖੇਤੀ ਸ਼ੁਰੂ ਕੀਤੀ ਸੀ। ਜਨਵਰੀ ਤੇ ਫਰਵਰੀ ਦੋ ਮਹੀਨੇ ਹੁੰਦੇ ਆ। ਉਸ ਤਰ੍ਹਾਂ ਆਮ ਜਿਹੜੀਆਂ ਜਿਹੜੀਆਂ ਤਕਰੀਬਨ ਪੌਦੇ ਆ ਜਿੰਨੇ ਵੀ ਜਾਂ ਬਾਗ ਆ, ਚਾਹੇ ਉਹ ਸਜਾਵਟੀ ਬੂਟੇ ਆ, ਉਹ ਸਾਲ ਦੇ ਵਿੱਚ ਦੋ ਵਾਰਾਂ, ਅਗਸਤ ਤੇ ਸਤੰਬਰ ਤੇ ਜਨਵਰੀ ਤੇ ਫਰਵਰੀ। ਪਰ ਜਿਹੜਾ ਪਪੂਲਰ ਆ, ਇਹਨੇ ਸਿਰਫ ਸਾਲ ਦੇ ਵਿੱਚ ਇੱਕ ਵਾਰਾਂ ਜਨਵਰੀ ਤੇ ਫਰਵਰੀ ਦੇ ਵਿੱਚ ਹੀ ਲੱਗਣਾ। ਜਿਹੜੇ ਤੁਸੀਂ ਖੇਤ ਦੇ ਵਿੱਚ ਵੇਖੋ ਵੀ ਆਹ ਜਿਸ ਤਰ੍ਹਾਂ ਤੁਸੀਂ ਇੱਧਰ ਨੂੰ ਵੇਖੋਗੇ ਤੇ ਉਹ ਬੂਟੇ ਜਿਹੜੇ ਤੁਹਾਨੂੰ ਦਿਸ ਰਹੇ ਆ, ਦੋ ਮਿਸ ਹੋਏ ਲੱਗੇ ਆ, ਮਿਸ ਹੋਏ ਲੱਗੇ ਆ। ਬਾਕੀ ਬੂਟਿਆਂ ਦੀ ਜਦੋਂ ਤੁਸੀਂ ਇਹਨਾਂ ਦੀ ਵੇਖੋਗੇ, ਇਹਨਾਂ ਨੂੰ ਤੁਸੀਂ ਇੰਚੀ ਟੇਪ ਮਾਰੋਗੇ ਤੇ ਤਕਰੀਬਨ ਸੌ ਤੋਂ ਨੱਬੇ, ਸੌ ਵਿੱਚੋਂ ਨੱਬੇ ਬੂਟਿਆਂ ਦੀ ਜਿਹੜੀ ਲਪੇਟ ਆ ਉਹ ਇੱਕ ਹੋਊਗੀ। ਇਸੇ ਕਰਕੇ ਅਸੀਂ ਆਪਣੀ ਨਰਸਰੀ ਦਾ ਨਾਂ ਜਿਹੜਾ ਇਹੋ ਹੀ ਸਾਡੀ ਬਾਇਓ ਟੈਕਨੀਕ ਆ। ਇਹ ਵੇਖਣ ਨੂੰ ਸਾਨੂੰ ਵੇਖੋ ਇਸ ਤਰ੍ਹਾਂ ਇੰਨਾ ਕੁ ਲੱਗਦਾ, ਹੁਣੇ ਜੇ ਇੱਥੇ ਸਾਡੇ ਕੋਲ ਇੰਚੀ ਟੇਪ ਹੋਵੇ ਤੇ ਇਹਨੂੰ ਇੰਚੀ ਟੇਪ ਮਾਰੀਏ ਤੇ ਇਹ ਢਾਈ ਫੁੱਟ ਲਪੇਟ ਦਾ ਬੂਟਾ ਆ। ਆਹ ਜਿਹੜਾ ਬੂਟਾ ਮੈਂ ਮੇਰੀ ਨਿਗਾਹ ਕਹਿੰਦੀ ਆ ਇਹ ਨਿਕਲੂਗਾ ਵੀ ਢਾਈ ਫੁੱਟ ਦਾ, ਢਾਈ ਫੁੱਟ ਲਪੇਟ ਦਾ ਬੂਟਾ ਜਿਹੜਾ ਨਿਕਲੂਗਾ ਔਰ ਇਹਦੇ ਉੱਤੇ ਜਿਹੜੀ ਆ ਘੱਟੋ ਘੱਟ ਤਿੰਨ ਤੋਂ ਸਾਢੇ ਤਿੰਨ ਕੁਇੰਟਲ ਲੱਕੜ ਹੋਊਗੀ, ਜਿਹਦੀ ਕੀਮਤ ਇੱਕ ਬੂਟੇ ਦੀ ਜਿਹੜੀ ਆ ਉਹ ਚਾਰ ਹਜ਼ਾਰ ਤੋਂ ਪੰਤਾਲੀ ਸੌ ਰੁਪਈਆ ਹੋਊਗੀ।
Asliyat channel ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਪੰਜਾਬ ਦੇ ਵਿੱਚ ਹਾੜੀ ਸਾਉਣੀ ਦੀਆਂ ਫਸਲਾਂ ਤੋਂ ਅਸੀਂ ਸਾਰੇ ਹੀ ਜਾਣੂ ਹਾਂ। ਰਵਾਇਤੀ ਫਸਲਾਂ ਨਾਲ ਪੰਜਾਬ ਦੀ ਪੈਦਾਵਾਰ ਹੁੰਦੀ ਹੈ, ਤਾਂ ਬਹੁਤ ਸਾਰੀਆਂ ਪੰਜਾਬ ਨੇ ਫਸਲਾਂ ਪੈਦਾ ਵੀ ਕੀਤੀਆਂ ਨੇ। ਤਾਂ ਅੱਜ ਉਸ ਕਿਸਾਨ ਨੂੰ ਮਿਲਾਉਣ ਜਾ ਰਹੇ ਹਾਂ ਜਿਸ ਨੇ ਜਿਹੜੇ ਪਪੂਲਰ ਦੀ ਖੇਤੀ ਕੀਤੀ ਹੈ ਅਤੇ ਅੰਮ੍ਰਿਤਸਰ ਦੇ ਵਿੱਚ ਵੱਡਾ ਨਾਮ ਹੈ। ਤਾਂ ਸਰਦਾਰ ਬਲਦੇਵ ਸਿੰਘ ਗਿੱਲ ਸਾਡੇ ਨਾਲ ਨੇ। ਪਹਿਲਾਂ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ।
ਅਹ ਸਰਦਾਰ ਸਾਹਿਬ, ਮੈਨੂੰ ਇਹ ਦੱਸੋ, ਰਵਾਇਤੀ ਫਸਲਾਂ ਤੋਂ ਪਪੂਲਰ ਦੀ ਖੇਤੀ ਵੱਲ ਰੁਝਾਨ ਕਿਵੇਂ ਹੋਇਆ?
ਮੈਂ ਤਕਰੀਬਨ ਜਦੋਂ ਤੋਂ ਨੌਜਵਾਨ ਹੋਇਆ ਉਦੋਂ ਤੋਂ ਹੀ ਮੇਰਾ ਜਿਹੜਾ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਨਾਲ ਜਿਹੜਾ ਮੈਂ ਅਟੈਚ ਰਿਹਾ। ਸ਼ੁਰੂ ਤੋਂ ਹੀ ਮੈਂ ਮੇਰਾ ਸ਼ੌਂਕ ਸੀ ਕਿਸਾਨ ਮੇਲੇ ਵੇਖਣ ਦਾ, ਉੱਥੋਂ ਹੀ ਮੈਂ ਜਿਹੜੀ ਇਹ ਜਾਣਕਾਰੀ ਹਾਸਲ ਕਰਕੇ ਤੇ ਪਾਪੂਲਰ ਦੀ ਜਿਹੜੀ ਆ ਉਹ ਅੱਜ ਤੋਂ ਕੋਈ ਤੀਹ ਸਾਲ ਪਹਿਲਾਂ ਜਿਹੜੀ ਖੇਤੀ ਸ਼ੁਰੂ ਕੀਤੀ ਸੀ। ਤੇ ਉਸ ਦੇ ਨਾਲ ਮੈਨੂੰ ਜਦੋਂ ਮੇਰੀ ਪਹਿਲੀ ਖੇਤੀ ਜਦੋਂ ਪੰਜ ਸਾਲ ਦੀ ਤਿਆਰ ਹੋਈ ਆ, ਸਿਰਫ ਉਹ ਇੱਕ ਏਕੜ ਦੇ ਵਿੱਚ ਸੀਗੀ ਤੇ ਮੈਨੂੰ ਜਿਹੜਾ ਉਹਦੇ ਵਿੱਚੋਂ ਬੜਾ ਵਧੀਆ ਜਿਹੜਾ ਅਜੇ ਮੈਨੂੰ ਪੂਰਾ ਉਦੋਂ ਇਹਦੇ ਬਾਰੇ ਇੰਨਾ ਗਿਆਨ ਵੀ ਨਹੀਂ ਸੀ। ਮੇਰੇ ਬੂਟੇ ਵਿੱਚੋਂ ਕਾਫੀ ਜਿਹੜੇ ਸੀ ਉਹ ਮਿਸ ਵੀ ਹੋ ਗਏ ਸੀ। ਸਿਰਾ ਇੱਕ ਕਿੱਲੇ ਦੇ ਵਿੱਚ ਜਿਹੜਾ ਤਕਰੀਬਨ ਇੱਕ ਸੌ ਪੰਜਾਹ ਬੂਟੇ ਮੇਰੇ ਤਿਆਰ ਹੋਏ ਸੀ, ਪਰ ਉਹਦੇ ਵਿੱਚੋਂ ਉਸ ਸਮੇਂ ਦੇ ਵਿੱਚੋਂ ਵੀ ਅੱਜ ਤੋਂ ਤੀਹ ਸਾਲ ਪਹਿਲਾਂ ਵੀ ਮੈਨੂੰ ਜਿਹੜੀ ਬੜੀ ਵਧੀਆ ਆਮਦਨ ਹੋਈ। ਤਾਂ ਔਰ ਉਹ ਵਧੀਆ ਆਮਦਨ ਹੋਣ ਦੇ ਨਾਲ ਜਿਹੜਾ ਮੇਰਾ ਉਤਸ਼ਾਹ ਜਿਹੜਾ ਇਹਦੇ ਵੱਲ ਜਿਹੜਾ ਉਹ ਵੱਧ ਗਿਆ ਤੇ ਨਾਲ ਹੀ ਮੈਂ ਜਿਹੜਾ ਇਹਦੀ ਨਰਸਰੀ ਦਾ ਕੰਮ ਜਿਹੜਾ ਜਦੋਂ ਦੂਜੀ ਵਾਰ ਪਪੂਲਰ ਲਾਇਆ, ਆਪਣੀ ਨਰਸਰੀ ਪੈਦਾ ਕਰਕੇ ਲਾਇਆ ਔਰ ਨਰਸਰੀ ਜਿਹੜੀ ਉਹ ਨਾਲ ਦੀ ਨਾਲ ਮੈਂ ਜਿਹੜਾ ਉਹਦੇ ਵਿੱਚ ਵਾਧਾ ਕਰਤਾ ਨਰਸਰੀ ਦੇ ਵਿੱਚ ਤੇ ਨਾਲ ਹੀ ਪਪੂਲਰ ਦੀ ਖੇਤੀ ਦੇ ਵਿੱਚ ਵਾਧਾ ਕਰਤਾ। ਤੇ ਔਰ ਮੇਰਾ ਜਿਹੜਾ ਉਹਦੇ ਨਾਲ ਆਮਦਨ ਦੇ ਨਾਲ ਵੇਖੋ ਹਰ ਬੰਦੇ ਦਾ ਉਤਸ਼ਾਹ ਵੱਧਦਾ ਤੇ ਮੇਰਾ ਵੀ ਆਮਦਨ ਦੇ ਨਾਲ ਹੀ ਉਤਸ਼ਾਹ ਵਧਿਆ।
ਸਰਦਾਰ ਬਲਦੇਵ ਸਿੰਘ ਜੀ, ਮੈਨੂੰ ਇਹ ਦੱਸੋ, ਜਿਹੜੀ ਪਪੂਲਰ ਦੀ ਪੈਦਾਵਾਰ ਹੁੰਦੀ ਹੈ, ਕਿਵੇਂ ਕਿੰਨੀ ਚਿਰ ਫਸਲ ਨੂੰ ਲਾਉਣਾ ਪੈਂਦਾ ਤੇ ਕਿਵੇਂ ਪਨੀਰੀ ਲਾਈ ਜਾਂਦੀ ਹੈ?
ਇਹ ਵੇਖੋ ਜੀ, ਜਿਹੜੀ ਫਸਲ ਆ, ਫਸਲ ਦੇ ਜਿਹੜੇ ਵਿੱਚ ਜਿਹੜਾ ਉਹ ਜਨਵਰੀ ਫਰਵਰੀ ਦੇ ਵਿੱਚ ਦੋ ਸੌ ਪੰਜਾਹ ਬੂਟੇ ਜਿਹੜੇ ਆ ਉਹ ਇੱਕ ਏਕੜ ਦੇ ਵਿੱਚ ਲੱਗਣੇ ਆ ਅਤੇ ਜਨਵਰੀ ਅਤੇ ਫਰਵਰੀ ਦੋ ਮਹੀਨੇ ਹੁੰਦੇ ਆ। ਉਸ ਤਰ੍ਹਾਂ ਆਮ ਜਿਹੜੀਆਂ ਜਿਹੜੀਆਂ ਤਕਰੀਬਨ ਪੌਦੇ ਆ ਜਿੰਨੇ ਵੀ, ਜਾਂ ਬਾਗ ਆ, ਚਾਹੇ ਉਹ ਸਜਾਵਟੀ ਬੂਟੇ ਆ, ਉਹ ਸਾਲ ਦੇ ਵਿੱਚ ਦੋ ਵਾਰਾਂ, ਅਗਸਤ ਅਤੇ ਸਤੰਬਰ ਅਤੇ ਜਨਵਰੀ ਅਤੇ ਫਰਵਰੀ। ਪਰ ਜਿਹੜਾ ਪਪੂਲਰ ਆ, ਇਹਨੇ ਸਿਰਫ ਸਾਲ ਦੇ ਵਿੱਚ ਇੱਕ ਵਾਰਾਂ ਜਨਵਰੀ ਅਤੇ ਫਰਵਰੀ ਦੇ ਵਿੱਚ ਹੀ ਲੱਗਣਾ ਅਤੇ ਜਿਹੜੀ ਇਹਦੀ ਨਰਸਰੀ ਆ, ਨਰਸਰੀ ਵੀ ਜਿਹੜੀ ਇਹਦੀ ਜਨਵਰੀ ਫਰਵਰੀ ਦੇ ਵਿੱਚ ਹੀ ਲੱਗਣੀ ਆ। ਔਰ ਨਰਸਰੀ ਜਿਹੜੀ ਹੈ ਇਹਦੀ ਤਕਰੀਬਨ ਕਲਮਾਂ ਤੋਂ ਤਿਆਰ ਕੀਤੀ ਜਾਂਦੀ ਆ। ਅਸੀਂ ਜਿਹੜੀ ਕਲਮ ਆ, ਹਰ ਇੱਕ ਕਲਮ ਜਿਹੜੀ ਆ ਉਹਨੂੰ ਚੈੱਕ ਕਰਕੇ ਲਾਉਂਦੇ ਆ ਤਾਂ ਕਿ ਉੱਤੋਂ ਜਿਹੜਾ ਅਗਾੜੀ ਪਲਾਂਟ ਪੌਦਾ ਤਿਆਰ ਹੋਣਾ, ਉਹ ਜਿਹੜਾ ਉਹ ਉਹਦੇ ਵਿੱਚ ਵੱਧ ਤੋਂ ਵੱਧ ਪੌਦਿਆਂ ਦੇ ਵਿੱਚ ਇਕਸਾਰਤਾ ਹੋਵੇ। ਜਿਹੜੇ ਤੁਸੀਂ ਖੇਤ ਦੇ ਵਿੱਚ ਵੇਖੋ ਵੀ ਆਹ ਜਿਸ ਤਰ੍ਹਾਂ ਤੁਸੀਂ ਇੱਧਰ ਨੂੰ ਵੇਖੋਗੇ ਅਤੇ ਉਹ ਬੂਟੇ ਜਿਹੜੇ ਤੁਹਾਨੂੰ ਦਿਸ ਰਹੇ ਆ, ਦੋ ਮਿਸ ਹੋਏ ਲੱਗੇ ਆ, ਮਿਸ ਹੋਏ ਲੱਗੇ ਆ।
ਜੀ ਹੂੰ
ਬਾਕੀ ਬੂਟਿਆਂ ਦੀ ਜਦੋਂ ਤੁਸੀਂ ਇਹਨਾਂ ਦੀ ਵੇਖੋਗੇ, ਇਹਨਾਂ ਨੂੰ ਤੁਸੀਂ ਇੰਚੀ ਟੇਪ ਮਾਰੋਗੇ ਤੇ ਤਕਰੀਬਨ ਸੌ ਤੋਂ ਨੱਬੇ, ਸੌ ਵਿੱਚੋਂ ਨੱਬੇ ਬੂਟਿਆਂ ਦੀ ਜਿਹੜੀ ਲਪੇਟ ਆ ਉਹ ਇੱਕ ਹੋਊਗੀ। ਇਹੋ ਹੀ ਇਸੇ ਕਰਕੇ ਅਸੀਂ ਆਪਣੀ ਨਰਸਰੀ ਦਾ ਨਾਂ ਜਿਹੜਾ, ਇਹੋ ਹੀ ਸਾਡੀ ਬਾਇਓ ਟੈਕਨੀਕ ਆ ਅਤੇ ਇਹੋ ਹੀ ਸਾਡੀ ਜਿਹੜੀ ਆ ਉਹ ਵਧੀਆ ਜਿਹੜਾ ਉਹ ਢੰਗ ਤਰੀਕਾ ਆ, ਜਿਹਦੇ ਕਰਕੇ ਸਾਡਾ ਜਿਹੜਾ ਨਾਂ ਆ ਨਰਸਰੀ ਦੇ ਵਿੱਚ ਵੀ ਅਤੇ ਪਪੂਲਰ ਦੀ ਖੇਤੀ ਦੇ ਵਿੱਚ ਵੀ ਪੂਰੇ ਪੰਜਾਬ ਦੇ ਵਿੱਚ, ਉਸ ਤੋਂ ਵੀ ਜ਼ਿਆਦਾ ਗੁਰਦਾਸਪੁਰ ਦੇ ਵਿੱਚ ਜਿਹੜਾ ਉਹ ਸਾਡੀ ਪਹਿਚਾਣ ਆ। ਖਾਸ ਕਰਕੇ ਯੂਨੀਵਰਸਿਟੀ ਲੁਧਿਆਣਾ ਦੇ ਜਿਹੜੇ ਤਕਰੀਬਨ ਜਿੰਨੇ ਡਾਕਟਰ ਇੱਥੋਂ ਕ੍ਰਿਸ਼ੀ ਕ੍ਰਿਸ਼ੀ ਵਿਗਿਆਨ ਕੇਂਦਰ ਦੇ, ਉਹਨਾਂ ਦੇ ਵਿੱਚ, ਖੇਤੀਬਾੜੀ ਮਹਿਕਮੇ ਦੇ ਵਿੱਚ, ਬਾਗਬਾਨੀ ਮਹਿਕਮੇ ਦੇ ਵਿੱਚ, ਸਾਰਿਆਂ ਦੇ ਵਿੱਚ, ਫਾਰੈਸਟ ਡਿਪਾਰਟਮੈਂਟ ਜੰਗਲਾਤ ਵਿਭਾਗ ਜਿਹੜਾ ਉਹਦੇ ਵਿੱਚ, ਚਾਹੇ ਉਹ ਅੰਮ੍ਰਿਤਸਰ ਦਾ ਹੋਵੇ ਅਤੇ ਚਾਹੇ ਉਹ ਲੁਧਿਆਣਾ ਯੂਨੀਵਰਸਿਟੀ ਦਾ ਹੋਵੇ, ਸਾਰੇ ਤੱਕ ਤਕਰੀਬਨ ਵਧੀਆ ਨਰਸਰੀ ਵਜੋਂ ਸਾਨੂੰ ਜਿਹੜੀ ਉਹ ਸਾਡੀ ਪਛਾਣ ਹੈ।
ਮੈਨੂੰ ਇਹ ਦੱਸੋ ਕਿ ਪਨੀਰੀ ਜਦੋਂ ਬੋਈ ਜਾਂਦੀ ਆ ਤਾਂ ਕਿੰਨੇ ਚਿਰ ਦੇ ਵਿੱਚ ਜਿਹੜਾ ਬੂਟਾ ਤਿਆਰ ਹੋ ਜਾਂਦਾ, ਕਿੰਨੇ ਸਾਲ ਦੀ ਮਿਹਨਤ ਹੁੰਦੀ ਹੈ ਜੀ?
ਪਨੀਰੀ ਦਾ ਜਿਹੜਾ ਕੰਮ ਆ ਵੀ ਜਿਹੜਾ ਬੂਟੇ ਲਾਉਣ ਦਾ ਸਮਾਂ ਉਹੋ ਹੀ ਪਨੀਰੀ ਲਾਉਣ ਦਾ ਸਮਾਂ, ਔਰ ਗੰਨੇ ਵਾਂਗੂ ਸਮਝ ਲਓ ਵੀ ਜਦੋਂ ਜਦੋਂ ਗੰਨਾ ਲੱਗਦਾ, ਜਿਹੜਾ ਬਹਾਰ ਰੁੱਤ ਦਾ ਗੰਨਾ ਲੱਗਦਾ ਉਹ ਜਨਵਰੀ ਫਰਵਰੀ ਦੇ ਵਿੱਚ ਲੱਗਦਾ। ਇਸੇ ਤਰ੍ਹਾਂ ਨਰਸਰੀ ਜਿਹੜੀ ਆ ਉਹ ਜਨਵਰੀ ਫਰਵਰੀ ਦੇ ਵਿੱਚ ਲੱਗਦੀ ਆ ਅਤੇ ਜਨਵਰੀ ਫਰਵਰੀ ਦੇ ਵਿੱਚ ਹੀ ਪੁੱਟੀ ਜਾਂਦੀ ਆ। ਉਸੇ ਵੇਲੇ ਅਸੀਂ ਇੱਕ ਬੰਨੇ ਪੁੱਟਦੇ ਜਾਂਦੇ ਹਾਂ ਅਤੇ ਉਸੇ ਵੇਲੇ ਮਗਰ ਪਿਆਲੀਆਂ ਤਿਆਰ ਕਰਕੇ ਅਤੇ ਨਾਲ ਹੀ ਜਿਹੜੀ ਆ ਉਹ ਲਾਉਣੀ ਸ਼ੁਰੂ ਕਰ ਦਿੰਦੇ ਹਾਂ। ਇਹ ਇੱਕ ਸਾਲ ਦੇ ਵਿੱਚ ਤਿਆਰ ਹੁੰਦੀ ਆ। ਤਕਰੀਬਨ ਬਾਰਾਂ ਤੋਂ ਚੌਦਾਂ ਫੁੱਟ ਤ ਪੰਦਰਾਂ ਫੁੱਟ ਤੱਕ ਦੇ ਬੂਟੇ ਹੁੰਦੇ ਆ ਅਤੇ ਤਕਰੀਬਨ ਬੰਦੇ ਦਾ ਜਿੰਨਾ ਜਿੱਡਾ ਕੁ ਅੰਗੂਠਾ, ਆਮ ਬੰਦੇ ਦਾ ਪੈਰ ਦਾ ਅੰਗੂਠਾ ਮੋਟਾ ਹੁੰਦਾ, ਓਡਾ ਮੋਟਾ ਬੂਟਾ ਹੁੰਦਾ ਹੈ ਤਕਰੀਬਨ।
ਤਾਂ ਮੈਨੂੰ ਇਹ ਦੱਸੋ, ਇਹ ਜਿਹੜੇ ਬੂਟੇ ਨੇ ਇਹ ਪੂਰੇ ਤਿਆਰ ਬੂਟੇ ਨੇ ਹੁਣ, ਕਿਉਂਕਿ ਇਹਦੀ ਮੋਟਾਈ ਵੀ ਤੇ ਲੰਬਾਈ ਵੀ ਜਿਹੜੀ ਪੂਰੀ ਤਿਆਰ ਹੈ, ਇਹ ਤਿਆਰੀ ਹੈ ਪੂਰੀ?
ਇਹ ਬੂਟਾ ਬਿਲਕੁਲ ਜਿਹੜਾ ਇਹ ਤਿਆਰ ਹੋ ਚੁੱਕਾ। ਇਹ ਵੇਖਣ ਨੂੰ ਸਾਨੂੰ ਵੇਖੋ ਇਸ ਤਰ੍ਹਾਂ ਇੰਨਾ ਕੁ ਲੱਗਦਾ। ਹੁਣੇ ਜੇ ਇੱਥੇ ਸਾਡੇ ਕੋਲ ਇੰਚੀ ਟੇਪ ਹੋਵੇ ਤੇ ਇਹਨੂੰ ਇੰਚੀ ਟੇਪ ਮਾਰੀਏ ਤੇ ਇਹ ਢਾਈ ਫੁੱਟ ਲਪੇਟ ਦਾ ਬੂਟਾ ਆ। ਆਹ ਜਿਹੜਾ ਬੂਟਾ ਮੈਂ ਮੇਰੀ ਨਿਗਾਹ ਕਹਿੰਦੀ ਆ ਇਹ ਨਿਕਲੂਗਾ ਵੀ ਢਾਈ ਫੁੱਟ ਦਾ, ਢਾਈ ਫੁੱਟ ਲਪੇਟ ਦਾ ਬੂਟਾ ਜਿਹੜਾ ਨਿਕਲੂਗਾ। ਔਰ ਇਹਦੇ ਉੱਤੇ ਜਿਹੜੀ ਆ ਘੱਟੋ ਘੱਟ ਤਿੰਨ ਤੋਂ ਸਾਢੇ ਤਿੰਨ ਕੁਇੰਟਲ ਲੱਕੜ ਹੋਊਗੀ, ਜਿਹਦੀ ਕੀਮਤ ਇੱਕ ਬੂਟੇ ਦੀ ਜਿਹੜੀ ਆ ਉਹ ਚਾਰ ਹਜ਼ਾਰ ਤੋਂ ਪੰਤਾਲੀ ਸੌ ਰੁਪਈਆ ਹੋਊਗੀ।
ਮੈਨੂੰ ਇਹ ਦੱਸੋ, ਹਾੜੀ ਸਾਉਣੀ ਦੀਆਂ ਫਸਲਾਂ ਜਿਹੜੀਆਂ ਰਵਾਇਤੀ ਫਸਲਾਂ ਨੇ ਆਪਣੀਆਂ, ਉਹਨਾਂ ਨਾਲੋਂ ਕਿੰਨੀ ਲਾਹੇਵੰਦ ਹੈ, ਕਿੰਨਾ ਕੁ ਫਾਇਦਾ ਦਿੰਦੀ?
ਇਹ ਦੋ ਦੋ ਤੋਂ ਢਾਈ ਗੁਣਾ ਵੱਧ ਫਾਇਦਾ ਇਹਦਾ। ਪਰ ਮੇਰਾ ਜਿਹੜਾ ਮੈਨ ਜਿਹੜਾ ਮੇਰਾ ਫਾਇਦਾ ਆ, ਮੇਰਾ ਇਸ ਨਾਲ ਹੋਰ ਵੀ ਜ਼ਿਆਦਾ ਫਾਇਦਾ ਵੱਧ ਜਾਂਦਾ ਕਿ ਕਿਉਂਕਿ ਮੈਂ ਤੁਸੀਂ ਵੇ ਤੁਹਾਨੂੰ ਵਿਖਾਇਆ ਵੀ ਜਿਹੜੀ ਮੈਂ ਪਿੱਛੇ ਨਰਸਰੀ ਲਾਈ ਆ ਉਹਦੇ ਵਿੱਚ ਪੱਕੇ ਬੂਟੇ ਵੀ ਲਾਏ ਆ। ਉਹ ਥੱਲੇ ਉੱਪਰ ਮੇਰੇ ਜਿਹੜੇ ਪੱਕੇ ਬੂਟੇ ਵੀ ਤਿਆਰ ਹੋ ਰਹੇ ਆ, ਥੱਲੇ ਨਰਸਰੀ ਵੀ ਤਿਆਰ ਹੋ ਰਹੀ ਆ। ਦੋ ਸਾਲ ਜਿਹੜਾ ਮੈਨੂੰ ਉਹਨੇ ਨਰਸਰੀ ਦੇ ਜਾਣੀ ਆ ਔਰ ਉਹਦੇ ਨਾਲ ਫਾਇਦਾ ਜਿਹੜਾ ਹੋਰ ਵੀ ਜਿਹੜਾ ਕਈ ਗੁਣਾ ਵੱਧ ਜਾਣਾ।
ਤੇ ਮੈਨੂੰ ਇਹ ਦੱਸੋ, ਜਿਵੇਂ ਜੀ ਇਹ ਤੁਸੀਂ ਪੂਰੀ ਪੈਲੀ ਦੇ ਵਿੱਚ ਲਾਏ ਹੋਏ ਬੂਟੇ ਆ, ਬਹੁਤ ਥਾਂ ਜਿਹੜੀ ਬਚੀ ਹੋਈ ਹੈ, ਇਹਦੇ ਵਿੱਚ ਦੂਜੀਆਂ ਫਸਲਾਂ ਦੀ ਬਿਜਾਈ ਵੀ ਹੋ ਪਾਉਂਦੀ ਆ ਜਾਂ ਨਹੀਂ ਹੋ?
ਇਹ ਵੇਖੋ ਜੀ, ਇਹਦੇ ਜਿਹੜੇ ਆ ਨਵੰਬਰ ਦਸੰਬਰ ਦੇ ਵਿੱਚ ਪੱਤੇ ਸਾਰੇ ਝੜ ਜਾਣੇ ਆ। ਅਗਾੜੀ ਜਾ ਕੇ ਜਿਹੜੇ ਆ ਉਹ ਮਾਰਚ ਦੇ ਵਿੱਚ ਪੱਤੇ ਆਉਣੇ ਸ਼ੁਰੂ ਹੋਣੇ ਆ ਔਰ ਭਰਪੂਰ ਪੱਤੇ ਜਿਹੜੇ ਜਾ ਕੇ ਮਈ 'ਚ ਹੋਣੇ ਆ। ਇਸ ਕਰਕੇ ਇਹਦੇ ਚਾਰ ਮਹੀਨੇ ਪੰਜ ਮਹੀਨੇ ਪੱਤੇ ਜਿਹੜੇ ਝੜੇ ਰਹਿਣੇ ਆ। ਇਸ ਕਰਕੇ ਇਹਨੂੰ ਜਿਹੜਾ ਜਿਹੜਾ ਪਹਿਲੇ ਦੋ ਸਾਲ ਉੱਦਾਂ ਬੂਟੇ ਛੋਟੇ ਹੁੰਦੇ ਆ, ਫਸਲ ਨੂੰ ਫਰਕ ਕੋਈ ਨਹੀਂ ਪੈਂਦਾ। ਅਗਲੇ ਜਿਹੜੇ ਤਿੰਨ ਸਾਲ ਆ, ਉਹਦੇ ਵਿੱਚ ਜਿਹੜੇ ਆ ਪੰਜ ਮਹੀਨੇ ਪੱਤੇ ਝੜੇ ਰਹਿਣੇ ਆ, ਉਹਦੇ ਵਿੱਚ ਹਾੜੀ ਦੀ ਜਿਹੜੀ ਫਸਲ ਬੀਜੀ ਜਾਣੀ ਆ, ਉਹਨੂੰ ਕੋਈ ਫਰਕ ਨਹੀਂ ਪੈਣਾ। ਉਹਦੇ ਵਿੱਚ ਚਾਹੇ ਕਣਕ ਬੀਜੋ, ਚਾਹੇ ਕੁਝ ਵੀ ਸਰ੍ਹੋਂ ਬੀਜੋ, ਚਾਹੇ ਗੰਨਾ ਲਾਓ, ਉਹ ਵਧੀਆ ਰਹੂ।
ਮੈਨੂੰ ਇਹ ਦੱਸੋ ਭਾਜੀ, ਜਿਹੜੀ ਪੰਜੀਰੀ ਆ ਆਪਾਂ ਲਾਈ ਦਾ ਬੂਟਾ ਕਿਸ ਮੁੱਲ ਤੇ ਮਿਲਦਾ ਤੇ ਵੱਡੇ ਬੂਟਾ ਜਦੋਂ ਪਾਲਿਆ ਜਾਂਦਾ ਉਹਦਾ ਕੀ ਰੇਟ ਮਿਲ ਜਾਂਦਾ?
ਇਹ ਬੂਟਾ ਵੇਖੋ ਜੀ, ਇੱਕ ਸਾਲ ਦਾ ਬੂਟਾ ਅਸੀਂ ਜਿਹੜਾ ਉਹ ਵੇਚਦੇ ਹਾਂ। ਜਨਵਰੀ ਦੇ ਵਿੱਚ ਹੀ, ਜਨਵਰੀ ਫਰਵਰੀ ਦੇ ਵਿੱਚ ਇਹ ਬੂਟਾ ਜਿਹੜਾ ਅਸੀਂ ਲਾਉਂਦੇ ਹਾਂ, ਇਹਦੀ ਕਲਮ ਚੈੱਕ ਕਰਕੇ ਅਤੇ ਜਨਵਰੀ ਫਰਵਰੀ ਦੇ ਵਿੱਚ ਮੁੜ ਕੇ ਵੇਚਦੇ ਹਾਂ। ਅਤੇ ਇਹ ਤੀਹ ਤੋਂ ਪੈਂਤੀ ਰੁਪਏ ਦਾ ਬੂਟਾ ਵਰਾਇਟੀ ਦਾ ਹਿਸਾਬ ਹੁੰਦਾ, ਜਿਹੜੀਆਂ ਨਵੀਆਂ ਵਰਾਇਟੀਆਂ ਉਹਨਾਂ ਦਾ ਬੂਟਾ ਮਹਿੰਗਾ ਹੁੰਦਾ। ਅਤੇ ਜਿਹੜਾ ਮੁੜ ਕੇ ਬੂਟਾ ਖੇਤ ਦੇ ਵਿੱਚ ਲੱਗਣਾ, ਉਹ ਪੰਜ ਸਾਲ ਬਾਅਦ ਤਕਰੀਬਨ ਜਿਹੜਾ ਉਹ ਚਾਰ ਹਜ਼ਾਰ ਪੰਤਾਲੀ ਸੌ ਰੁਪਏ ਦਾ ਵਿੱਚ ਵਿਕਦਾ ਅੱਜ ਦੇ ਰੇਟ ਮੁਤਾਬਕ।
ਤੇ ਮੈਨੂੰ ਇਹ ਦੱਸੋ, ਜਿਵੇਂ ਜਿਹੜੇ ਦੂਜੀਆਂ ਫਸਲਾਂ ਨੂੰ ਅਸੀਂ ਮੰਡੀ ਦੇ ਵਿੱਚ ਲੈ ਕੇ ਜਾਂਦੇ, ਉਹਦਾ ਉੱਥੇ ਮੁੱਲ ਪੈਂਦਾ ਹੈ, ਤਾਂ ਇਸ ਫਸਲ ਨੂੰ ਵੇਚਣ ਵਾਸਤੇ ਮੰਡੀ ਦੇ ਵਿੱਚ ਲਿਜਾਇਆ ਜਾਂਦਾ ਜਾਂ ਕਿਵੇਂ ਮੁੱਲ ਪੈਂਦਾ?
ਇਹਦਾ ਜੀ ਵਪਾਰੀ ਜਿਹੜਾ ਨਾ ਵੇਖੋ, ਇਹਦਾ ਜਿਹੜਾ ਮਤਲਬ ਬਾਹਰ ਲੱਕੜ ਖੜਦਾ ਵਪਾਰੀ, ਉਹ ਇਹਦਾ ਰੇਟ ਸਹੀ ਭਰਦਾ। ਬਾਹਰ ਜਿਸ ਤਰ੍ਹਾਂ ਸ਼ਾ ਘੱਟੋ ਘੱਟ ਹੁਸ਼ਿਆਰਪੁਰ ਹੋਵੇ, ਲੁਧਿਆਣਾ ਹੋਵੇ ਜਾਂ ਜਮਨਾ ਨਗਰ ਜਾਣ ਵਾਲਾ ਜਿਹੜੇ ਵਪਾਰੀ ਆ, ਉਹ ਜ਼ਿਆਦਾ ਲੱਕੜ ਉਹਨਾਂ ਲੈਣੀ ਹੁੰਦੀ ਆ, ਕਿਉਂਕਿ ਘੱਟੋ ਘੱਟ ਉਹਨਾਂ ਦਾ ਇਹ ਟਰੱਕ ਤੋਂ ਘੱਟ ਮਾਲ ਜਿਹੜਾ ਉਹ ਜਿਹੜਾ ਉਹ ਉਹਨਾਂ ਨੂੰ ਵਾਰਾ ਨਹੀਂ ਖਾਂਦਾ, ਕਿਉਂਕਿ ਉਹਨਾਂ ਦਾ ਸਫ਼ਰ ਲੰਬਾ ਹੁੰਦਾ ਅਤੇ ਜ਼ਿਆਦਾ ਜਿਹੜਾ ਮਾਲ ਆ ਨਾ ਉਹਦੀ ਹੀ ਜਿਹੜੀ ਜ਼ਿਆਦਾ ਕੀਮਤ ਪੈਂਦੀ ਆ। ਬਾਕੀ ਜਿਹੜੀ ਵਪਾਰੀ ਨੇ ਲੱਕੜ ਵੇਖ ਕੇ ਆਪੇ ਆ ਜਾਣਾ ਹੁੰਦਾ। ਵਪਾਰੀ ਤਕਰੀਬਨ ਜਿਹੜਾ ਉਹ ਸਾਰੇ ਇਲਾਕਿਆਂ ਦੇ ਵਿੱਚ ਘੁੰਮਦਾ ਹੁੰਦਾ ਔਰ ਉਹਦੇ ਲਿੰਕ ਹੁੰਦੇ ਆ, ਉਹ ਪੁੱਛ ਲੈਂਦਾ ਵੀ ਤੁਹਾਡੇ ਇਲਾਕੇ ਦੇ ਵਿੱਚ ਕਿਤੇ ਪਪੂਲਰ ਹੈਗਾ ਖੜ੍ਹਾ ਪੰਜ ਛੇ ਸਾਲ ਦਾ ਬੂਟਾ ਵਧੀਆ, ਅਤੇ ਉਹ ਪੁੱਛ ਕੇ ਅਤੇ ਫਿਰ ਉਹ ਆਪਣੇ ਆਪ ਤਕਰੀਬਨ ਤੁਹਾਡੇ ਤੱਕ ਪਹੁੰਚ ਕਰ ਲੈਂਦਾ।
ਤਾਂ ਮੈਨੂੰ ਇਹ ਦੱਸੋ, ਇਹਦੇ ਵਿੱਚ ਵਜ਼ਨ ਦਾ ਕਿਵੇਂ ਅੰਦਾਜ਼ਾ ਲਾਇਆ ਜਾਂਦਾ ਜੀ ਇੰਨਾ ਵਜ਼ਨ ਹੈ ਇਸ ਬੂਟੇ ਦਾ?
ਵਚਨ ਦਾ ਇੱਕ ਮਿੰਟ, ਤਾਂ ਤੁਸੀਂ ਇੱਧਰ ਨੂੰ ਕੈਮਰਾ ਨਾਲ ਹੀ ਘੁਮਾ ਲਿਓ। ਇਹ ਬੜਾ ਵਧੀਆ ਜਿਹੜਾ ਨਾ ਇਹ ਜਟਕਾ ਜਟਕਾ ਜਿਹਾ ਹਿਸਾਬ ਆ। ਇਹਨੂੰ ਨਾ ਜਿਤਨਾ ਇੰਚੀ ਟੇਪ ਆ ਨਾ, ਆਹ ਆਪਣੀ ਛਾਤੀ ਦਾ ਬਰਾਬਰ ਆ, ਇਹ ਛਾਤੀ ਦਾ ਬਰਾਬਰ ਇੱਦਾਂ ਕਰਕੇ ਵੇਖੋ, ਆਹ ਬੂਟਾ ਜਿਹੜਾ ਨਾ ਆਪਾਂ ਆਹ ਇੱਦਾਂ ਕਰਕੇ ਮਿਣ ਲਿਆ ਨਾ, ਆਹ ਵੇਖੋ, ਇਹਨੂੰ ਆਪਾਂ ਬੜੇ ਸੌਖੇ ਤਰੀਕੇ ਨਾਲ ਬੂਟਾ ਜਿਹੜਾ ਇਹ ਹੁਣ ਢਾਈ ਸਾਲ ਦਾ ਬੂਟਾ ਵੇਖੋ ਇੰਜ ਜਿਹੜਾ ਉਹ ਫੁੱਟ ਬਣਦਾ। ਇਹ ਹੁਣ ਵੇਖੋ, ਇਹ ਹੁਣੇ ਬੂਟਾ ਜਿਹੜਾ ਲਗਭਗ ਪੌਣੇ ਦੋ ਫੁੱਟ ਮੋਟਾ ਹੋ ਗਿਆ। ਢਾਈ ਸਾਲ ਦਾ ਬੂਟਾ ਜਿਹੜਾ ਇਹ ਪੌਣੇ ਦੋ ਫੁੱਟ ਮੋਟਾ ਹੋ ਗਿਆ। ਇਹਦੇ ਵਿੱਚ ਵੇਖੋ ਵੀ ਇਹ ਜਿਹੜਾ ਆਪਣੇ ਆਪ ਜਿਹੜਾ ਇਹ ਕਿਉਂ ਨਾ ਜਿਹੜਾ ਤਿੰਨ ਫੁੱਟ ਦਾ ਬੂਟਾ ਜਿਹੜਾ ਉਹ ਲਪੇਟ ਦਾ ਹੋ ਜੂ। ਜਦੋਂ ਤਿੰਨ ਫੁੱਟ ਦਾ ਬੂਟਾ ਲਪੇਟ ਦਾ ਹੋ ਗਿਆ ਨਾ, ਉਹਦੇ ਉੱਤੇ ਆਪਣੇ ਆਪ ਹੀ ਆਪਣੀ ਜਿਹੜੀ ਕਲ ਜਿਹੜੀ ਯੂਨੀਵਰਸਿਟੀ ਦੀ ਕਿਤਾਬ ਹੈ ਉਹਦੇ ਮੁਤਾਬਕ ਜਿਹੜਾ ਨਾ ਉਨੀ ਉਹਦੀ ਹਾਈਟ ਜਿਹੜੀ ਆ ਵੇ ਜਿਹੜੀ ਆ ਅੰਦਾਜ਼ਾ ਵੇਖ ਕੇ ਅਤੇ ਲੱਕੜ ਦਾ ਰੇਟ ਜਿਹੜਾ ਜਿਹੜਾ ਵੇਟ ਆ ਉਹ ਨਿਕਲ ਆਉਣਾ।
ਉਹ ਕਿਤਾਬ ਦੇ ਮੁਤਾਬਕ ਬਿਲਕੁਲ ਸਹੀ weight ਨਿਕਲੂਗਾ। ਤੁਹਾਨੂੰ ਪਤਾ ਲੱਗ ਜੂ ਵੀ ਸਾਡੀ ਜਿਹੜੀ ਇੰਨੇ ਕੁਇੰਟਲ ਲੱਕੜ ਆ ਇੱਕ ਬੂਟੇ ਤੇ, ਅਤੇ ਉਹਨਾਂ ਸਾਰਿਆਂ ਬੂਟਿਆਂ ਦੀ ਕੈਲਕੂਲੇਸ਼ਨ ਕਰਕੇ, ਅਤੇ ਕਈ ਬੂਟੇ ਵਿੱਚੋਂ ਜਿਤਨਾ ਬਾਹਰਲੇ ਆ ਇਹ ਜ਼ਿਆਦਾ ਮੋਟੇ ਹੋ ਜਾਣੇ ਹੁੰਦੇ ਆ। ਬਾਹਰੋਂ ਜਗ੍ਹਾ ਵੇਖੋ ਇਹਨਾਂ ਬੂਟਿਆਂ ਨੂੰ ਜਿਹੜੀ ਆਹ ਲੈਣਾ, ਇਹਨਾਂ ਨੂੰ ਜਗ੍ਹਾ ਵੱਧ ਮਿਲੀ ਆ, ਇਹਨਾਂ ਵੱਧ ਆ ਬਾਹਰਲੀ ਲੈਣ ਵਾਲੇ ਬੂਟੇ ਮੋਟੇ ਹੋ ਜਾਣਗੇ, ਉੱਧਰਲੀ ਬਾਹਰਲੀ ਵਾਲੇ ਮੋਟੇ ਹੋ ਜਾਣਗੇ, ਜਿੱਧਰ ਜਗ ਜ਼ਿਆਦਾ ਜਗ੍ਹਾ ਮਿਲੂਗੀ ਉੱਧਰ ਜ਼ਿਆਦਾ ਮੋਟੇ ਹੋ ਜਾਣਗੇ।
ਤੇ ਮੈਨੂੰ ਇਹ ਦੱਸੋ, ਇਹ ਕਿੱਲੇ ਦੇ ਵਿੱਚ ਕਿੰਨੇ ਬੂਟੇ ਲਾਉਣੇ ਲਾਜ਼ਮੀ ਆ ਜਾਂ ਇਸ ਤੋਂ ਵੱਧ ਵੀ ਲਾਏ ਜਾ ਸਕਦੇ ਆ?
ਇਹ ਜਿਹੜੇ ਆ ਦੋ ਸੌ ਪੰਜਾਹ ਬੂਟੇ ਹੀ ਜਿਹੜੇ ਆ ਉਹ ਖੇਤ ਦੇ ਵਿੱਚ ਸਾਨੂੰ ਵਧੀਆ ਆਮਦਨ ਦੇ ਸਕਦੇ ਆ ਔਰ ਉਹਦਾ ਹੀ ਫਾਇਦਾ ਆ। ਕਈ ਕਿਸਾਨ ਕਹਿ ਦਿੰਦੇ ਆ ਵੀ ਅਸੀਂ ਖਰਿਆ ਪੰਜ ਸੌ ਬੂਟਾ ਲੈ ਕੇ ਲਾ ਕੇ ਜਿਹੜਾ ਵੱਧ ਫਾਇਦਾ ਲੈ ਲਾਂਗੇ, ਪਰ ਪੰਜ ਸੌ ਬੂਟਾ ਕਿੱਲੇ ਦੇ ਵਿੱਚ ਲਾ ਕੇ ਨੁਕਸਾਨ ਜਿਹੜਾ ਉਹ ਬਹੁਤ ਜ਼ਿਆਦਾ ਆ। ਇਸ ਕਰਕੇ ਜਿਹੜਾ ਉਹ ਦੋ ਸੌ ਪੰਜਾਹ ਬੂਟੇ ਜਿਹੜੇ ਕਿੱਲੇ ਦੇ ਉਹ ਵਧੀਆ ਆਮਦਨ ਦਿੰਦੇ ਆ ਔਰ ਵਧੀਆ ਥੱਲੇ ਫਸਲ ਵੀ ਦਿੰਦੇ ਆ।
ਲਾਸਟ ਵਾਲਾ ਜੀ, ਇਹ ਇਹਨਾਂ ਨੂੰ ਬੂਟਿਆਂ ਨੂੰ ਮੌਸਮ ਦੀ ਮਾਰ ਵੀ ਝੱਲਣੀ ਪੈਂਦੀ ਆ, ਜਿਵੇਂ ਪੱਤ ਝੜ ਹੁੰਦੇ ਆ ਤਾਂ ਪੱਤੇ ਝੜ ਜਾਂਦੇ ਆ ਜਾਂ ਹਮੇਸ਼ਾ ਇਸ ਤਰ੍ਹਾਂ ਦੇ ਰਹਿੰਦੇ ਜੀ?
ਇਹ ਬੂਟਿਆਂ ਦੇ ਵਿੱਚ ਜਿਹੜੇ ਆ ਤਕਰੀਬਨ ਲਗਭਗ ਜਿਹੜਾ ਨਵੰਬਰ ਦੇ ਵਿੱਚ ਪੱਤੇ ਝੜਨੇ ਸ਼ੁਰੂ ਹੋ ਜਾਣੇ ਆ, ਅਤੇ ਇਹ ਮੁੜ ਕੇ ਜਿਹੜਾ ਉਹ ਨਵੰਬਰ ਦੇ ਅਕਤੂਬਰ ਦੇ ਲਾਸਟ ਦਸੰਬਰ ਤੱਕ ਜਿਹੜੇ ਸਾਰੇ ਪੱਤੇ ਝੜ ਜਾਣੇ ਆ। ਫਿਰ ਜਾ ਕੇ ਜਿਹੜੇ ਆ ਇਹ ਮਾਰਚ ਦੇ ਵਿੱਚ ਪੱਤੇ ਜਿਹੜੇ ਨਿਕਲਣੇ ਸ਼ੁਰੂ ਹੋਣੇ ਆ ਔਰ ਮਈ ਤੱਕ ਭਰਪੂਰ ਪੱਤੇ ਨਿਕਲਣੇ। ਤਾਂ ਹੀ ਇਹਦੇ ਵਿੱਚ ਜਿਹੜੀ ਹਾੜ ਹਾੜੀ ਦੀ ਫਸਲ ਆ ਉਹ ਪੰਜ ਸਾਲ ਤੱਕ ਦੇ ਬੂਟਿਆਂ ਦੇ ਵਿੱਚ ਵੀ ਹਾੜੀ ਦੀ ਫਸਲ ਪੂਰੀ ਜਿਹੜੀ ਕਾਮਯਾਬ ਹੁੰਦੀ ਆ। ਉਹਦੇ ਵਿੱਚ ਚਾਹੇ ਕਣਕ ਹੋਵੇ, ਚਾਹੇ ਸਰ੍ਹੋਂ ਹੋਵੇ, ਚਾਹੇ ਗੰਨਾ ਹੋਵੇ। ਹੁਣ ਵੇਖੋ ਬਹੁਤ ਸਾਰੀਆਂ ਸਬਜ਼ੀਆਂ ਜਿਹੜੀਆਂ ਵਧੀਆ ਸਬਜ਼ੀਆਂ ਆਫ ਸੀਜ਼ਨ ਦੀਆਂ ਸਬਜ਼ੀਆਂ ਨੇ, ਉਹ ਜਿਹੜੀਆਂ ਉਹ ਆਪਾਂ ਲਗਭਗ ਫਰਵਰੀ ਤੋਂ ਲੈ ਕੇ ਅਤੇ ਮਈ ਤੱਕ ਉਗਾ ਸਕਦੇ ਹਾਂ। ਉਹ ਉਹ ਕਿਉਂਕਿ ਉਦੋਂ ਬਿਲਕੁਲ ਇਹਦੇ ਵਿੱਚ ਪੱਤਝੜ ਹੁੰਦੀ ਆ, ਉਦੋਂ ਸਬਜ਼ੀਆਂ ਵੀ ਇਹਦੇ ਵਿੱਚ ਬੜੀਆਂ ਵਧੀਆ ਉਗਾ ਉਗਾ ਸਕਦੇ ਅਸੀਂ। ਉਹ ਜਿਹੜੇ ਚਾਰ ਮਹੀਨੇ ਹੁੰਦੇ ਆ ਨਾ, ਚਾਰ ਮਹੀਨੇ ਨੇ ਇਹਨਾਂ ਦੇ ਉੱਤੇ ਨਾ ਪੱਤਾ ਕੋਈ ਹੋਣਾ ਅਤੇ ਨਾ ਨਵਾਂ ਆਉਣਾ, ਚਾਰ ਮਹੀਨੇ ਬਿਲਕੁਲ ਪੱਤਾ ਝੜਿਆ ਰਹਿਣਾ ਅਤੇ ਬਾਕੀ ਦੋ ਮਹੀਨੇ ਜਿਹੜੇ ਦੋ ਮਹੀਨੇ ਵੀ ਪੱਤੇ ਮਾੜੇ ਮੋਟੇ ਰਹਿਣੇ ਆ। ਇਸ ਕਰਕੇ ਜਿਹੜੀਆਂ ਥੱਲੇ ਜਿਹੜੀ ਹਾੜੀ ਦੀ ਫਸਲ ਦੇ ਵਿੱਚ ਖਾਸ ਕਰਕੇ ਇਹ ਪੂਰੀ ਪੂਰੀ ਜਿਹੜੀ ਆਮਦਨ ਦਿੰਦੀ ਇਹਦੇ ਵਿੱਚ।
ਗਿੱਲ ਸਾਹਿਬ, ਪਪੂਲਰ ਦੇ ਬੂ- ਅਹ ਪੌਦਿਆਂ ਤੋਂ ਇਲਾਵਾ ਹੋਰ ਵੀ ਅਹ, ਪੌਦੇ ਲਾਏ ਨੇ ਤੁਸੀਂ?
ਮੈਂ ਵੇਖੋ ਜੀ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਨਾ ਜਦੋਂ ਮੈਂ ਵੇਖਿਆ ਨਾ ਵੀ ਏਅਰਪੋਰਟ ਰੋਡ 'ਤੇ ਖਜੂਰ ਲੱਗੀ, ਅਤੇ ਮੈਨੂੰ ਉੱਥੋਂ ਪਤਾ ਲੱਗਾ, ਉੱਥੇ ਸਾਡੇ ਤਕਰੀਬਨ ਜਿਹੜੀ ਜਨਾਨੀਆਂ ਦੀ ਲੇਬਰ ਜਾਂਦੀ ਸੀ ਉੱਥੇ ਆਪਣਾ ਏਅਰਪੋਰਟ 'ਤੇ ਜਿਹੜੀ ਆ ਸਫਾਈ ਸਫੂਈ ਹੁੰਦੀ ਆ ਨਰਸਰੀ ਦੀ, ਜਿਹੜੀ ਉੱਥੇ ਸ਼ੋਦਾਰ ਬੂਟੇ ਲੱਗੇ ਆ, ਉਹਨਾਂ ਮੈਨੂੰ ਦੱਸਿਆ ਵੀ ਇਹ ਜਿਹੜੀ ਖਜੂਰ ਇੱਥੇ ਲੱਗੀ ਆ ਇਹ ਦਸ ਹਜ਼ਾਰ ਕੀਮਤ ਦੇ ਵਿੱਚ ਲੱਗੀ ਆ। ਉੱਥੇ ਉਦੋਂ ਮੇਰੇ ਦਿਮਾਗ 'ਚ ਗੱਲ ਆਈ, ਫਿਰ ਮੈਂ ਉਹ ਮਤਲਬ ਜਿਹੜੀ ਹੈ ਨਾ ਪਹੁੰਚ ਕਰਕੇ ਅਤੇ ਬੰਗਲੌਰ ਤੋਂ ਫਿਰ ਖਜੂਰ ਦਾ ਬੀਜ ਲਿਆਂਦਾ ਅਤੇ ਉਹ ਮੈਂ ਸੌ ਖਜੂਰ ਜਿਹੜੀ ਆ ਲਾਈ ਆ ਤਜਰਬੇ ਵਜੋਂ। ਉਹ ਖਜੂਰ ਮੇਰੀ ਉਹ ਤਿਆਰ ਹੋ ਗਈ ਆ ਅਤੇ ਉਹ ਹੁਣ ਮਤਲਬ ਵਧੀਆ ਜਿਹੜੀ ਆ ਉਹ ਮੇਰੇ ਕੋਲ ਜਿਹੜੀ ਆ ਫੱਬੀ ਪਈ ਆ ਅਤੇ ਉਹਨੂੰ ਕਿਸਾਨ ਮੇਰੇ ਕੋਲ ਵੇਖਣ ਆਉਂਦੇ ਆ, ਲੋੜ ਵਾਲੇ ਪੈਲਸ ਵਾਲੇ ਵੀ ਇੱਕ ਦੋ ਆਏ ਆ ਅਤੇ ਇੱਕ ਦੋ ਕੋਠੀ ਕਾਠੀਆਂ ਵਾਲੇ ਵੀ ਮੈਨੂੰ ਤਕਰੀਬਨ ਜਿਹੜੇ ਆ ਉਹ ਪੁੱਛਣ ਡਏ ਆ। ਉਹ ਮੇਰੀ ਆਮਦਨ ਜਿਹੜੀ ਆ ਉਹ ਵੀ ਵਧੀਆ ਜਿਹੜੀ ਪਪੂਲਰ ਨਾਲੋਂ ਵੀ ਵੱਧ ਆਮਦਨ ਦਊਗੀ ਖਜੂਰ।
ਖਜੂਰਾਂ ਦੇ ਬੂਟੇ ਜਿਹੜੇ ਆ ਉਹ ਪੰਜਾਬ ਦੀ ਧਰਤੀ ਉਪਜਾਊ ਹੈ, ਉਸ ਵਾਸਤੇ ਪ- ਆਪਾਂ ਪੰਜਾਬ ਦੇ ਵਿੱਚ ਲਾ ਪਾਉਂਦੇ ਹਾਂ ਸਹੀ ਤਰ੍ਹਾਂ, ਮਿੱਟੀ ਉਪਜਾਊ ਹੈ ਉਸ ਵਾਸਤੇ?
ਵੇਖੋ ਜੀ, ਜੇ ਇਹ ਬੂਟਾ ਹੈਗਾ ਮਾਰੂਥਲ ਦਾ, ਜੇ ਉਹ ਮਾਰੂਥਲ ਦੇ ਵਿੱਚ ਬਰੇਤੇ ਦੇ ਵਿੱਚ ਹੋ ਸਕਦਾ ਤਾਂ ਸਾਡੀ ਧਰਤੀ 'ਤੇ ਜਿਹੜੀ ਉਹਦੇ ਉਹਦੇ ਉਸ ਦੇ ਮੁਕਾਬਲੇ ਬਹੁਤ ਜ਼ਿਆਦਾ ਉਪਜਾਊ ਆ। ਉੱਥੇ ਤਾਂ ਉਹ ਬੂਟਾ ਦਸ ਸਾਲ 'ਚ ਤਿਆਰ ਹੁੰਦਾ, ਸਾਡੇ ਇੱਥੇ ਪੰਜ ਛੇ ਸਾਲ 'ਚ ਬੜੀ ਵਧੀਆ ਵਧੀਆ ਖਜੂਰ ਤਿਆਰ ਹੋ ਗਈ ਹੈ।
ਹਾਂਜੀ।
ਤੇ ਸਰਦਾਰ ਸਾਹਿਬ, ਤੁਸੀਂ ਨਰਸਰੀ ਵੀ ਲਾਉਂਦੇ ਹੋ, ਤਾਂ ਕਿਸੇ ਨੇ ਬੂਟੇ ਲੈਣੇ ਹੋਣ ਤਾਂ ਕਿਵੇਂ ਤਾਲਮੇਲ ਬਿਠਾਇਆ ਜਾਵੇ ਤੁਹਾਡੇ ਨਾਲ, ਕਿਸ ਤਰ੍ਹਾਂ ਰਾਬਤਾ ਬਣਾ?
ਵੇਖੋ ਜੀ, ਮੈਂ ਤਕਰੀਬਨ ਸਾਰੇ ਕਿਸਾਨ ਮੇਲੇ, ਚਾਹੇ ਉਹ ਖੇਤੀਬਾੜੀ ਐਗਰੀਕਲਚਰ ਦੇ ਹੋਣ, ਚਾਹੇ ਉਹ ਯੂਨੀਵਰਸਿਟੀ ਦੇ ਹੋਣ, ਚਾਹੇ ਉਹ ਬਾਗਬਾਨੀ ਦੇ ਹੋਣ, ਚਾਹੇ ਜੰਗਲਾਤ ਵਿਭਾਗ ਦੇ ਹੋਣ, ਸਾਰੇ ਮੇਲਿਆਂ ਦੇ ਵਿੱਚ ਮੈਂ ਆਪਣੀ ਜਿਹੜੀ ਆ ਉਹ ਪ੍ਰਦਰਸ਼ਨੀ ਲਾਉਂਦਾ। ਔਰ ਬਾਕੀ ਜਿਹੜੀ ਆ ਮੇਰੇ ਸਾਰੇ ਡਿਪਾਰਟਮੈਂਟਾਂ ਦੇ ਨਾਲ ਜਿਹੜਾ ਮੇਰਾ ਬੜਾ ਵਧੀਆ ਰਾਬਤਾ, ਅਤੇ ਉਹ ਮੈਨੂੰ ਤਕਰੀਬਨ ਬਹੁਤੇ ਡਿਪਾਰਟਮੈਂਟ ਦੇ ਬਹੁਤ ਸਾਰੇ ਜਿਹੜੇ ਸੀਨੀਅਰ ਜਿੰਨੇ ਡਾਕਟਰ ਆ, ਉਹ ਵਧੀਆ ਢੰਗ ਨਾਲ ਮੈਨੂੰ ਜਿਹੜੀ ਨੇੜਿਓਂ ਪਛਾਣਦੇ ਆ। ਉਹ ਤਾਂ ਤੁਹਾਨੂੰ ਮੇਰਾ ਨੰਬਰ ਦੇ ਸਕਦੇ ਆ, ਜਾਂ ਮੇਰਾ ਜਿਹੜਾ ਆਪਣਾ ਮੈਂ ਆਪਣਾ ਰਣਜੀਤ ਰੈਵਨਿਊ ਰਿਹਾਇਸ਼ ਦੇ ਉੱਤੋਂ ਬਤੌਰ ਦਫ਼ਤਰ ਕੰਮ ਕਰਦਾ, ਉੱਥੇ ਮੇਰਾ ਮਤਲਬ ਜਿਹੜਾ ਐਡਰੈਸ ਪਤਾ ਜਿਹੜਾ ਸਭ ਕੁਝ, ਮੋਬਾਇਲ ਨੰਬਰ ਮੇਰਾ ਹੈਗਾ ਚੁਰਾਨਵੇਂ ਇੱਕ ਸੌ ਸੱਤਰ ਤਰੇਹਠ ਦੋ ਸੌ ਛਿਆਹਠ।
ਤਾਂ ਜਿਵੇਂ ਜੇ ਜੱਟਾਂ ਦੇ ਮੁੰਡੇ ਵਿਦੇਸ਼ ਦੀ ਧਰਤੀ ਵੱਲ ਜਾ ਰਹੇ ਨੇ, ਸਾਰਿਆਂ ਦੇ ਵਿੱਚ ਹੋੜ ਲੱਗੀ ਹੈ ਕਿ ਅਸੀਂ ਵਿਦੇਸ਼ ਦੀ ਧਰਤੀ ਤੇ ਚਲੇ ਜਾਣ, ਤਾਂ ਜੇ ਇੱਥੇ ਰਹਿ ਕੇ ਵੀ ਆਪਣਾ ਬਿਜ਼ਨਸ ਚਲਾਇਆ ਜਾਵੇ ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ ਸੰਦੀਪ?
ਵੇਖੋ ਜੀ, ਜੇ ਆਪਾਂ ਮਿਹਨਤ ਕਰਾਂਗੇ, ਵੇਖੋ ਇਸ ਵੇਲੇ ਜਿਹੜੇ ਉਹ ਪਹਿਲੋਂ ਵਰਗੇ ਮੈਂ ਵੇਖ ਰਿਹਾ ਵੀ ਜਿਹੜੇ ਸਾਡੇ ਪੰਜਾਬੀ ਨੌਜਵਾਨ ਆ ਨਾ, ਉਹ ਜਦੋਂ ਤੋਂ ਅੰਗਰੇਜ਼ੀ ਸਕੂਲਾਂ ਦਾ ਕਲਚਰ ਚੱਲਿਆ ਨਾ, ਉਦੋਂ ਤੋਂ ਬੱਚਿਆਂ ਨੂੰ ਜਿਹੜੀਆਂ ਬੱਚੇ ਤਕਰੀਬਨ ਤੁਸੀਂ ਪਿੱਛੇ ਵੇਖੋ ਵੀ ਇੱਕ ਇੱਕ ਦੋ ਦੋ ਹੀ ਆ, ਅਤੇ ਜ਼ਿਆਦਾ ਸਹੂਲਤਾਂ ਮਿਲਣ ਮਿਲਣ ਕਰਕੇ ਅਤੇ ਬੱਚੇ ਜਿਹੜੇ ਆ ਨਾ ਉਹ ਦਿਨਾਂ 'ਚ ਅਮੀਰੀ ਭਾਲਦੇ ਆ ਅਤੇ ਉਹਦੇ ਕਰਕੇ ਜਿਹੜਾ ਵਿਦੇਸ਼ ਨੂੰ ਭੱਜਦੇ ਆ। ਪਰ ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ, ਇੱਥੇ ਵੀ ਵਧੀਆ ਵਧੀਆ ਜਿਹੜੀਆਂ ਨਵੇਂ ਟਕਨੀਕ ਦੇ ਨਾਲ, ਨਵੇਂ ਢੰਗ ਨਾਲ ਸਬਜ਼ੀਆਂ ਦੀ ਖੇਤੀ ਕਰਕੇ ਕੋਈ ਮਤਲਬ ਜਿਸ ਤਰ੍ਹਾਂ ਮਤਲਬ ਆਹ ਹੁਣ ਤੁਸੀਂ ਮੈਂ ਵੇਖਿਆ ਮੇਰੇ ਬੂਟਿਆਂ ਦੇ ਵਿੱਚ ਵੇਖੋ ਮੱਖੀਆਂ ਰੱਖੀਆਂ, ਬੜੀ ਵਧੀਆ ਉਹ ਬੰਦੇ ਨੇ ਮੇਰੇ ਪਿੱਛੋਂ ਤੋਂ ਮਾਲਵੇ ਤੋਂ ਆਏ ਨੇ, ਉਹ ਉਹ ਵੀ ਮਤਲਬ ਜਿਹੜਾ ਉਹ ਉਹਨਾਂ ਨੇ ਉਹ ਵੀ ਆਂਦਾ ਦੱਸਦੇ ਵਧੀਆ ਆਮਦਨ ਲੈ ਰਹੇ ਆ। ਹੋਰ ਵੀ ਕਈ ਆਪਣੇ ਸਬਜ਼ੀਆਂ ਲਾ ਕੇ ਮਤਲਬ ਵੱਖ ਵੱਖ ਢੰਗ ਤਰੀਕੇ ਨਾਲ ਕੁਛ ਕਿਸਾਨ ਵੀਰ ਆ, ਕਈਆਂ ਨੇ ਸਫੈਦੇ 'ਚੋਂ ਵੀ ਵਧੀਆ ਆਮਦਨ ਲਈ ਆ। ਸਫ ਲੱਕੜ ਜਿਹੜੀ ਆ, ਲੱਕੜ ਇਸ ਵੇਲੇ ਬਹੁਤ ਕੀਮਤੀ ਹੈ ਭਾਅ ਜੀ। ਲੱਕੜ ਦੇ ਵਿੱਚੋਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਲੱਕੜ, ਚਾਹੇ ਉਹ ਬਰਮਾ ਧਰੇਕ ਤਿਆਰ ਕਰ ਲਓ, ਚਾਹੇ ਉਹ ਤੁਸੀਂ ਸਫੈਦਾ ਕਰ ਲਓ, ਪਪੂਲਰ ਜਿਹੜਾ ਪਪੂਲਰ ਦਾ ਤਾਂ ਹੁਣ ਕੋਈ ਹੱਦ ਨਹੀਂ ਰਹਿ ਗਈ ਰੇਟ ਦੀ, ਇੰਨਾ ਜ਼ਿਆਦਾ ਰੇਟ ਹੋ ਗਿਆ ਪਪੂਲਰ ਦੀ ਲੱਕੜ ਦਾ ਵੀ ਕੋਈ ਹੱਦ ਨਹੀਂ ਰਹਿ ਗਈ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਇਹ ਨੇ ਜੀ ਸਰਦਾਰ ਬਲਦੇਵ ਸਿੰਘ ਜੀ, ਜਿਨ੍ਹਾਂ ਨੇ ਜੀ ਪਪੂਲਰ ਦੀ ਖੇਤੀ ਕੀਤੀ ਹੈ ਤੇ ਵੱਡਾ ਲਾਹਾ ਲੈ ਰਹੇ ਨੇ। ਤਾਂ ਜੇ ਤੁਸੀਂ ਵੀ ਪਨੀਰੀ ਜਾਂ ਕੋਈ ਜਾਣਕਾਰੀ ਚਾਹੁੰਦੇ ਹੋ ਤਾਂ ਇਹਨਾਂ ਨਾਲ ਰਾਬਤਾ ਬਣਾਓ ਤੇ ਆਪਣੇ ਜਿਹੜੇ ਖੇਤੀ ਹਾਲੇ ਖੇਤੀਬਾੜੀ ਨੂੰ ਹੋਰ ਵਧੀਆ ਸਜਾਓ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ, ਤੁਸੀਂ ਜੁੜੇ ਰਹੋ asliyat channel ਨਾਲ।